ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਦੋਸਤੋ, ਸਾਲ 2022 ਤੋਂ ਪਹਿਲਾਂ ਜਦੋਂ punjab ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਆਈ ਸੀ, ਤਾਂ ਉਸ ਵਕਤ ਜੇਕਰ ਆਪਾਂ ਹੁਸ਼ਿਆਰਪੁਰ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਉਸ ਵਕਤ ਤਤਕਾਲੀ ਹਲਕਾ ਇੰਚਾਰਜ ਭਾਵ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਜਾਂ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਇੱਕ ਗੱਲ ਨੂੰ ਬੜੀ ਜ਼ੋਰ ਦੇ ਨਾਲ ਕਿਹਾ ਜਾਂਦਾ ਸੀ ਕਿ ਹੁਸ਼ਿਆਰਪੁਰ ਦੇ ਵਿੱਚ ਸਭ ਤੋਂ ਵੱਡਾ ਭ੍ਰਿਸ਼ਟਾਚਾਰ ਦਾ ਅੱਡਾ ਜੇਕਰ ਕੋਈ ਹੈਗਾ ਤਾਂ ਉਹ ਹੈ ਨਗਰ ਨਿਗਮ ਹੁਸ਼ਿਆਰਪੁਰ, ਯਾਨੀ ਕਿ ਕਾਰਪੋਰੇਸ਼ਨ ਦਾ ਦਫ਼ਤਰ। ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤੇ ਅੱਜ ਤਕਰੀਬਨ 3.25 ਸਾਲ ਤੋਂ ਵਧੇਰੇ ਦਾ ਸਮਾਂ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ ਦੇ ਵਿੱਚ ਆਇਆਂ ਨੂੰ ਹੋ ਚੁੱਕਿਆ ਹੈ ਤੇ ਅੱਜ ਹੁਣ ਤੱਕ ਨਗਰ ਨਿਗਮ ਕਿੰਨਾ ਕੁ ਭ੍ਰਿਸ਼ਟਾਚਾਰ ਮੁਕਤ ਹੋ ਚੁੱਕੀ ਹੈ, ਖੈਰ ਇਸ ਬਾਬਤ ਤਾਂ ਜਿੱਥੇ ਆਮ ਲੋਕ ਜਾਣਦੇ ਨੇ ਤਾਂ ਇਸ ਦਾ ਸਹੀ ਢੰਗ ਦੇ ਨਾਲ ਜਿਹੜਾ ਜਵਾਬ ਹੈ ਉਹ ਜਾਂ ਤਾਂ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਸਕਦੀ ਹੈ ਜਾਂ ਫਿਰ ਖੁਦ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ। ਸੋ ਅੱਜ ਜਿਹੜਾ ਅਸੀਂ ਇੱਕ ਅਹਿਮ ਖੁਲਾਸਾ ਤੁਹਾਡੇ ਨਾਲ ਕਰਨ ਜਾ ਰਹੇ ਨੇ ਤਾਂ ਮੇਰੇ ਨਾਲ ਸੀਨੀਅਰ ਪੱਤਰਕਾਰ DeepakAgnihotri ਜੀ ਵੀ ਮੌਜੂਦ ਨੇ। ਸਾਡੇ ਹੱਥ ਇੱਕ ਫਾਈਲ ਹੈ, ਹੁਸ਼ਿਆਰਪੁਰ ਦੇ ਰਹਿਣ ਵਾਲੇ ਇੱਕ ਵਿਅਕਤੀ ਰਮਨ ਕੁਮਾਰ ਜਿਨ੍ਹਾਂ ਦਾ ਨਾਮ ਹੈ, ਤਾਂ ਉਹਨਾਂ ਵੱਲੋਂ ਸੀਐਮ ਪੋਰਟਲ ਯਾਨੀ ਕਿ bhagwant mann ਮੁੱਖ ਮੰਤਰੀ punjab ਨੂੰ ਇੱਕ ਸ਼ਿਕਾਇਤ ਕੀਤੀ ਗਈ ਹੈ। ਬਕਾਇਦਾ ਨਾਲ ਉਹਨਾਂ ਵੱਲੋਂ ਇੱਕ ਆਡੀਓ ਰਿਕਾਰਡਿੰਗ ਹੈ ਜਿਹੜੀ ਉਹ ਅਟੈਚ ਕਰਕੇ ਭੇਜੀ ਗਈ ਹੈ, ਜਿਸ ਵਿੱਚ ਦੋਸ਼ ਲਾਇਆ ਕਿ ਇੱਕ ਸਰਕਾਰੀ ਆਰਕੀਟੈਕਟ ਵੱਲੋਂ ਉਹਨਾਂ ਤੋਂ ਨਕਸ਼ੇ ਪਾਸ ਕਰਵਾਉਣ ਬਦਲੇ ਮੋਟੀ ਰਿਸ਼ਵਤ ਮੰਗੀ ਗਈ ਹੈ ਆਪਣੇ ਨਾਮ ਤੇ ਤੇ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਂ ਤੇ। ਕੀ ਹੈ ਸਾਰਾ ਵਿਸ਼ਾ, ਇਸ ਬਾਬਤ ਵਿਸਥਾਰਪੂਰਵਕ ਗੱਲਬਾਤ ਕਰਨ ਲਈ ਮੇਰੇ ਨਾਲ DeepakAgnihotri ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਦੀਪਕ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
ਨਮਸਕਾਰ ਜੀ, HoshiarpurNews ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ।
ਜੀ ਦੀਪਕ ਜੀ, ਇੱਕ ਸ਼ਿਕਾਇਤ ਹੁੰਦੀ ਹੈ, ਹੁਸ਼ਿਆਰਪੁਰ ਦੇ ਇੱਕ ਵਿਅਕਤੀ ਰਮਨ ਕੁਮਾਰ ਵੱਲੋਂ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਸੀਐਮ ਪੋਰਟਲ ਤੇ ਕਿ ਵਿਸ਼ਾ ਮੈਂ ਮੋਟਾ-ਮੋਟਾ ਪੜ੍ਹ ਕੇ ਦੱਸ ਦੇਣਾ, ਗੌਰਮੈਂਟ ਅਪਰੂਵ ਆਰਕੀਟੈਕਟ ਵੱਲੋਂ ਨਗਰ ਨਿਗਮ ਦਫ਼ਤਰ ਦੇ ਕਰਮਚਾਰੀਆਂ ਤੇ ਉੱਚ ਅਧਿਕਾਰੀਆਂ ਵੱਲੋਂ ਅਰਜ਼ੀ ਰਿਸ਼ਵਤ ਖਾਣ ਤੋਂ ਬਿਨਾਂ ਕੰਮ ਨਾ ਕਰਨ ਸੰਬੰਧੀ। ਕੀ ਪੂਰਾ ਵਿਸ਼ਾ ਹੈ, ਇੱਕ ਵਾਰ ਅੰਕੜਿਆਂ ਦੇ ਹਿਸਾਬ ਨਾਲ ਦਰਸ਼ਕਾਂ ਦੇ ਨਾਲ ਜਿਹੜਾ ਜ਼ਰੂਰ ਸਾਂਝਾ ਕਰ ਦਿਓ ਜੀ।
ਦੇਖੋ ਚੇਤਨ ਜੀ, ਇਹ ਇੱਕ ਨਿਊ ਗੋਬਿੰਦ ਨਗਰ ਹੁਸ਼ਿਆਰਪੁਰ ਦੇ ਰਮਨ ਕੁਮਾਰ ਹੈਗੇ ਆ, ਪੁੱਤਰ ਜੋਗਿੰਦਰਪਾਲ ਹੈਗੇ ਆ। ਉਹਨਾਂ ਨੇ ਇਮਾਰਤ ਖਰੀਦੀ ਸੀ। ਉਹਦੇ ਇਮਾਰਤ ਦੇ ਵਿੱਚ ਉਹਨਾਂ ਨੇ ਇੱਕ ਬਾਥਰੂਮ ਵਗੈਰਾ ਬਣਾਉਣਾ ਸੀਗਾ। ਬਾਥਰੂਮ ਬਣਾਉਣ ਦੇ ਲਈ ਉਹਨਾਂ ਨੇ ਅਪਲਾਈ ਕੀਤਾ ਨਗਰ ਨਿਗਮ ਦੇ ਵਿੱਚ। ਨਗਰ ਨਿਗਮ ਦੇ ਵਿੱਚ ਜਿਸਲੇ ਅਪਲਾਈ ਕਰਦੇ ਆ ਤੇ ਉਹਨਾਂ ਨੂੰ ਬੜਾ ਕੋਈ ਪੁੱਛ ਪੜਤਾਲ ਨਹੀਂ ਹੁੰਦੀ, ਕੁਛ ਨਹੀਂ ਹੁੰਦੀ, ਉਹ ਦਫ਼ਤਰਾਂ ਦੇ ਗੇੜੇ ਮਾਰੀ ਜਾਂਦੇ ਆ। ਗੇੜੇ ਮਾਰਨ ਤੋਂ ਬਾਅਦ ਜਿਸਲੇ ਕੋਈ ਇਹਨਾਂ ਦੇ ਕੋਈ ਨਗਰ ਨਿਗਮ ਦੇ 5 ਹੁਸ਼ਿਆਰਪੁਰ ਚ ਆਰਕੀਟੈਕਟ ਹੈਗੇ ਆ, ਉਹਨਾਂ ਦੇ ਵਿੱਚੋਂ ਇੱਕ ਆਰਕੀਟੈਕਟ ਇਹ ਹੈਗਾ ਜਿਸ ਦੀ ਅੱਜ ਅਸੀਂ ਗੱਲ ਕਰਨ ਲੱਗੇ ਆ। ਇਹ ਆਰਕੀਟੈਕਟ ਦੀ ਉਹਦੀ ਫੋਨ ਕਨਵਰਸੇਸ਼ਨ ਹੁੰਦੀ ਆ। ਤੁਸੀਂ ਦੇਖ ਲਓ ਵੀ ਮਾਮਲਾ ਇਹ ਬੜਾ ਲੰਬਾ ਤੁਰਿਆ ਆਉਂਦਾ, 1.5-2 ਸਾਲ ਤੋਂ ਮਾਮਲਾ ਜਿਹੜਾ ਇਹ ਚੱਲਿਆ ਆ ਰਿਹਾ। ਇਹ ਮਾਮਲਾ ਸਾਡੇ ਹੁਸ਼ਿਆਰਪੁਰ ਦੇ ਵਿਧਾਇਕ ਜਿਸ ਵੇਲੇ ਮੰਤਰੀ ਸੀਗੇ, ਉਹਨਾਂ ਦੇ ਖੁੱਲੇ ਦਰਬਾਰ 'ਚ ਵੀ ਗੂੰਜਦਾ ਰਿਹਾ।
ਗੂੰਜਦਾ ਰਿਹਾ।
ਇਹ ਡਾਕਟਰ ਰਵਜੋਤ ਜੀ ਆ, ਜਿਹੜੇ ਮੌਜੂਦਾ ਹੁਣ ਸਥਾਨਕ ਸਰਕਾਰਾਂ ਮੰਤਰੀ ਆ, ਉਹਨਾਂ ਦੇ ਦਰਬਾਰ ਦੇ ਵਿੱਚ ਵੀ ਉਛਲਦਾ ਰਿਹਾ।
ਜਿਹੜੇ ਮੌਜੂਦਾ ਹੁਣ ਸਥਾਨਕ ਸਰਕਾਰਾਂ ਮੰਤਰੀ ਨੇ,
ਜਿਸ ਵੇਲੇ ਕਿਸੇ ਪਾਸਿਓਂ ਉਹਨੂੰ ਇਨਸਾਫ ਬੰਦੇ ਨੂੰ ਨਹੀਂ ਮਿਲਿਆ ਤੇ ਇਹ ਮਾਮਲਾ ਹੁਣ ਸੀਐਮ ਪੋਰਟਲ ਤੇ ਪਹੁੰਚ ਗਿਆ ਹੈ। ਪਰ ਕੁਝ ਇੰਟਰਨਲ ਸੋਰਸਸ ਨੇ ਮੈਨੂੰ ਇਹ ਦੱਸਿਆ ਹੈਗਾ ਵੀ ਇਸ ਦੀ ਜਿਹੜੀ ਜਾਂਚ ਜਲਦ vigilence ਕਰਨ ਜਾ ਰਹੀ ਆ। ਹੁਣ ਇਸ ਮਾਮਲੇ ਦੀ ਅਗਲੇ ਤੁਹਾਡੇ ਪ੍ਰਸ਼ਨ ਤੋਂ ਪਹਿਲਾਂ, ਇਸ ਮਾਮਲੇ ਦੀਆਂ ਅਸੀਂ ਅਗਲੀਆਂ ਪਰਤਾਂ ਖੋਲ੍ਹਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਜੇ ਅਗਰ ਇਸ ਮਾਮਲੇ ਨੂੰ ਡਾਕਟਰ ਵਿਜੇ ਸਿੰਗਲਾ ਨਾਲ ਜੋੜੀਏ ਤਾਂ ਹੋਰ ਵੀ ਬਹੁਤ ਵਧੀਆ ਹੋਵੇਗਾ, ਕਿਉਂਕਿ ਉਹਦੇ ਵਿੱਚ ਵੀ ਡਿਮਾਂਡ ਲਈ 1% ਦੀ ਕਾਲਿੰਗ ਤੇ ਐਕਸ਼ਨ ਹੋ ਜਾਂਦਾ ਹੈ, ਇਹਦੇ ਵਿੱਚ ਵੀ ਪੈਸੇ ਦੀ ਡਿਮਾਂਡ ਹੈ, ਇਹਦੇ 'ਚ ਐਕਸ਼ਨ ਕੀਤਾ ਪਰ ਉਹ ਜਿਹੜੀ ਨੱਕ ਦੀ ਚੋਈ ਉਹ ਜਿਸਲੇ ਮੂੰਹ ਤੇ ਆਉਣ ਲੱਗਦੀ ਆ, ਉਹ ਪੂੰਝਣ ਜੋਗਾ ਹੀ ਜਿਹੜਾ ਕਾਰਵਾਈ ਕੀਤੀ ਗਈ ਆ।
ਜੀ, ਮੈਂ ਇੱਥੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ, ਦੀਪਕ ਜੀ, ਦੱਸ ਦਈਏ ਅਸੀਂ ਵੀ ਕਿ ਜਿਹੜੀ ਤੁਸੀਂ ਐਗਜ਼ਾਮਪਲ ਦਿੱਤੀ ਹੈ ਡਾਕਟਰ ਵਿਜੇ ਸਿੰਗਲਾ ਵਾਲੀ, ਡਾਕਟਰ ਵਿਜੇ ਸਿੰਗਲਾ ਮਾਨਸਾ ਤੋਂ ਜਦੋਂ ਐਜ਼ ਅ ਵਿਧਾਇਕ ਜਿੱਤਦੇ ਨੇ ਤਾਂ punjab ਸਰਕਾਰ ਵੱਲੋਂ ਉਹਨਾਂ ਨੂੰ ਆਪਣੀ ਵਜ਼ਾਰਤ ਦੇ ਵਿੱਚ ਸ਼ਾਮਲ ਕੀਤਾ ਜਾਂਦਾ, ਉਹਨਾਂ ਨੂੰ ਸਿਹਤ ਮੰਤਰੀ ਦਾ ਅਹੁਦਾ ਦਿੱਤਾ ਜਾਂਦਾ ਹੈ। ਤਾਂ ਸੱਤਾ ਤੋਂ ਮਹਿਜ਼ ਮੈਨੂੰ ਲੱਗਦਾ ਕਿ 2, 2.5, 3 ਮਹੀਨਿਆਂ ਦੇ ਸਮੇਂ ਦੌਰਾਨ ਹੀ ਜਿਹੜੀ ਇੱਕ ਆਡੀਓ ਹੈ ਉਹ ਮੁੱਖ ਮੰਤਰੀ ਸਾਹਿਬ ਦੇ ਹੱਥ ਆਉਂਦੀ ਹੈ, ਜਿਸ ਦੀ ਪੁਸ਼ਟੀ ਬਕਾਇਦਾ ਮੁੱਖ ਮੰਤਰੀ bhagwant mann ਵੱਲੋਂ ਇੱਕ ਵੀਡੀਓ ਜਾਰੀ ਕਰਕੇ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ 1% ਮੰਗਿਆ ਗਿਆ ਜੀ ਟੈਂਡਰ ਦੇ ਵਿੱਚੋਂ ਹਿੱਸਾ। ਤੇ ਜਦੋਂ ਉਹ ਅਰਵਿੰਦ ਕੇਜਰੀਵਾਲ ਦੇ ਨਾਲ ਗੱਲਬਾਤ ਕਰਦੇ ਨੇ ਤਾਂ ਉਹਨਾਂ ਵੱਲੋਂ ਹੁਕਮ ਆਉਂਦਾ, ਤੁਰੰਤ ਇਨਕੋ ਕੈਬਨਿਟ ਸੇ ਬਾਹਰ ਕਾ ਰਸਤਾ ਦਿਖਾ ਦਿਆ ਜਾਏ ਜੀ।
ਬਾਹਰ ਦਾ ਰਸਤਾ ਦਿਖਾ ਦਿਓ।
ਤਾਂ ਠੀਕ ਉਹ ਵਾਲੀ ਐਗਜ਼ਾਮਪਲ ਜਿਹੜੀ ਦੀਪਕ ਜੀ ਨੇ ਦਿੱਤੀ ਹੈ ਕਿ ਉਸ ਦੇ ਨਾਲ ਇੱਕ ਜੁੜਿਆ ਇਹ ਮਾਮਲਾ, ਉਸ ਦੇ ਨਾਲ ਜੁੜਿਆ, ਮਤਲਬ ਕਿ ਉਸੇ ਤਰ੍ਹਾਂ ਦਾ ਇਹ ਮਾਮਲਾ ਹੈ ਜੀ। ਜੀ ਦੀਪਕ ਜੀ,
ਮਾਮਲਾ ਇਹ ਤੁਹਾਡੇ ਹੱਥ 'ਚ ਹੈ, ਦਰਖਾਸਤ ਹੈ। ਇਹ ਜਿਹੜੀ ਦਰਖਾਸਤ ਅਸੀਂ ਦਰਸ਼ਕਾਂ ਨੂੰ ਵੀ ਦਿਖਾ ਦਿੰਦੇ ਆ, ਇਹ ਉਹਦੀ ਐਪਲੀਕੇਸ਼ਨ ਹੈ, ਜਿਹੜੀ ਲਾਸਟ ਪੇਜ ਹੈ, ਇਹ ਸੀਐਮ ਪੋਰਟਲ ਤੇ ਜਿਹੜੀ ਮੇਲ ਕੀਤੀ ਗਈ ਹੈ ਔਰ ਮੇਲ ਦਾ ਰਿਪਲਾਈ ਵੀ ਉਸ ਪੀੜਤ ਨੂੰ ਆਇਆ ਹੈ।
ਰਿਪਲਾਈ ਵੀ ਆਇਆ ਜੀ।
ਔਰ ਤੁਸੀਂ ਇਸ ਮਾਮਲੇ ਦੀ ਮੈਂ ਦੱਸ ਦਿੰਦਾ ਕਿ ਜਿਸ ਵੇਲੇ ਉਹ ਅਪਲਾਈ ਕਰਦਾ, ਉਹਦੀ ਕੋਈ ਪੁੱਛਗਿੱਛ ਨਹੀਂ ਹੁੰਦੀ ਆ। ਜਿਸ ਵੇਲੇ ਉਹ ਪੁੱਛਗਿੱਛ ਨਹੀਂ ਹੁੰਦੀ, ਇਨ ਦੀ ਮੀਨ ਟਾਈਮ ਉਹ, ਕਿਉਂਕਿ ਉਹ ਆਪਣੀ ਦੁਕਾਨਾਂ ਕਰਦਾ ਹੈ, ਜਿਹੜਾ ਉਹ ਇਸ ਇੱਕ ਯੂਨੀਅਨ ਹੈ ਮੈਡੀਕਲ ਸਟੋਰ ਸੀ, ਉਹਦਾ ਉਹ ਸਕੱਤਰ ਵੀ ਹੈ, ਤੇ ਉਸਨੇ ਕਿਹਾ ਵੀ ਜਿੰਨੀ ਵੀ ਫਾਈਨ ਲੱਗ ਜਾਏਗਾ ਜਾਂ ਕੁਛ ਲੱਗੇਗਾ, ਉਸਨੇ ਇਮਾਰਤ ਦਾ ਨਿਰਮਾਣ ਜਿਹੜਾ ਹੈ, ਨਿਰਮਾਣ ਨਹੀਂ ਹੈ, ਉਹਨੇ ਆਪਣੇ ਬਾਥਰੂਮ ਦੀ ਫੈਸਿਲਿਟੀ ਲਈ ਕਰਨ ਲਈ ਉਹਨੇ ਇਸ ਤੇ ਜਿਹੜਾ ਹੈ ਸ਼ੁਰੂ ਕਰ ਦਿੱਤਾ।
ਜੀ।
ਜਿਸ ਵੇਲੇ ਉਹ ਬਾਥਰੂਮਾਂ ਦੇ ਉੱਤੇ ਲੈਂਟਰ ਪੈਣ ਲੱਗਦਾ, ਉਹ ਐਪਲੀਕੇਸ਼ਨ ਚਾਰ ਵਾਰ ਦੇ ਚੱਕਦਾ ਆ, ਐਪਲੀਕੇਸ਼ਨਸ ਦੀਆਂ ਕਾਪੀਆਂ ਹੈਗੀਆਂ, ਲਗਾਤਾਰ ਉਹ ਰਿਟਰਨ ਉਹਨਾਂ ਨਾਲ ਕੋਰਸਪੋਂਡੈਂਸ ਕਰੀ ਜਾਂਦਾ। ਕੋਰਸਪੋਂਡੈਂਸ ਕਰਨ ਤੋਂ ਬਾਅਦ ਉਹ ਚੇਤਨ ਜੀ, ਜਿਸ ਵੇਲੇ ਉਹ ਕੋਈ ਨਹੀਂ ਆ, ਦਫ਼ਤਰ ਜਾ ਕੇ ਵੀ ਉਹ ਕਹੀ ਜਾਂਦਾ ਆ ਕੇ ਵਿਜ਼ਿਟ ਕਰ ਲਓ, ਆ ਕੇ ਵਿਜ਼ਿਟ ਕਰ ਲਓ, ਕੋਈ ਨਹੀਂ ਉਹਦੇ ਕੋਲ ਆਂਦਾ। ਆਉਂਦੇ ਕਿਸ ਵੇਲੇ ਆ?
ਜਦੋਂ ਸ਼ੁਰੂ ਕਰ ਦਿੰਦਾ, ਅੱਕ ਕੇ ਕੰਮ ਸ਼ੁਰੂ ਕਰ ਦਿੰਦਾ, ਬਿਲਕੁਲ।
ਉਹਦਾ ਅੱਕ ਕੇ ਕੰਮ ਸ਼ੁਰੂ ਕਰ ਦਿੰਦਾ, ਉਸ ਵੇਲੇ ਵੀ ਨਹੀਂ ਆਉਂਦੇ।
ਲੈਂਟਰ ਤੱਕ ਪਹੁੰਚ ਜਾਂਦਾ।
ਜਿਸ ਵੇਲੇ ਲੈਂਟਰ ਤੱਕ ਪਹੁੰਚ ਜਾਂਦੇ, ਫਿਰ ਬਹਾਨਾ ਦੇਖੋ, ਬਹਾਨਾ ਇਹ ਕੀਤਾ ਜਾਂਦਾ ਕਿ ਤੁਹਾਡੀ ਸ਼ਿਕਾਇਤ ਹੋਈ ਆ। ਮੈਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ, ਇੱਕ ਬੰਦਾ ਚੱਲ ਕੇ ਤੁਹਾਡੇ ਕੋਲ ਜਾਈ ਜਾਂਦਾ ਵੀ ਮੇਰਾ ਨਕਸ਼ਾ ਪਾਸ ਕਰ ਦਿਓ, ਜੋ ਫੀਸ ਬਣਦੀ ਹੈ ਮੇਰੇ ਕੋਲੋਂ ਲੈ ਲਓ ਉਸ ਵੇਲੇ ਤੁਸੀਂ ਉੱਥੇ ਨਾ ਵਿਜ਼ਿਟ ਕਰਦੇ ਆ ਨਾ ਜਾਂਦੇ ਆ।
ਜੀ।
ਜਿਸ ਵੇਲੇ ਉਹਦਾ ਲੈਂਟਰ ਪੈਣ ਲੱਗਦਾ, ਉਸ ਵੇਲੇ ਤੁਹਾਡੇ ਕੋਲ ਸ਼ਿਕਾਇਤ ਆ ਜਾਂਦੀ ਆ, ਔਰ ਉਹ ਇਸ ਪੀੜਤ ਵਿਅਕਤੀ ਨੂੰ ਅੱਜ ਤੱਕ ਸ਼ਿਕਾਇਤ ਦੀ ਦੱਸੀ ਵੀ ਨਹੀਂ ਜਾਂਦੀ ਵੀ ਕੀਤੀ ਕਿਹਨੇ ਆ। ਸਿਰਫ ਇਹੀ ਕੀਤਾ ਜਾਂਦਾ ਭਈ ਗੁਆਂਢੀਆਂ ਨੇ ਕੀਤੀ ਆ।
ਮਤਲਬ ਕਿ ਕੁੱਲ ਮਿਲਾ ਕੇ ਆਪਾਂ ਜੇਕਰ ਪੰਜਾਬੀ ਦੀ ਗੱਲ ਕਰ ਲਈਏ ਤਾਂ ਆਪਾਂ ਕਹਿ ਸਕਦੇ ਹਾਂ ਕਿ ਘੁੰਮਣ ਘੇਰੀ ਦੇ ਵਿੱਚ ਉਲਝਾ ਕੇ ਰਮਨ ਕੁਮਾਰ ਨੂੰ ਰੱਖਿਆ ਜਾਂਦਾ ਹੈ ਜੀ।
ਫੇਰ ਦੇਖੋ ਹੁਣ ਹੁੰਦਾ ਕੀ ਆ ਉਸ ਤੋਂ ਬਾਅਦ, ਉਸ ਤੋਂ ਬਾਅਦ ਉਹ NOC ਲੈਣ ਲਈ ਚਲੋ ਥੋੜੀ ਬਹੁਤੀ ਉਹ ਜਿਸਲੇ ਸ਼ਿਕਾਇਤ ਕਰਦਾ, ਜਿਸਲੇ ਉਹਦਾ ਕੰਮ ਨਹੀਂ ਹੁੰਦਾ, ਉਹਦਾ ਕੰਮ ਰੋਕ ਦਿੱਤਾ ਜਾਂਦਾ, ਤਾਂ ਉਹ ਸੈਸ਼ਨ ਚੌਂਕ ਦੇ ਵਿੱਚ ਲਗਾਏ ਖੁੱਲੇ ਦਰਬਾਰ ਦੇ ਵਿੱਚ ਉਹ ਜਿੰਪਾ ਜੀ ਦੇ ਦਰਬਾਰ ਦੇ ਵਿੱਚ ਹਾਜ਼ਰ ਹੋ ਜਾਂਦਾ।
ਟਵਿਸਟ ਜਿਹੜਾ ਅਗਲਾ ਹੈ ਜੀ। ਨਹੀਂ, ਸੈਸ਼ਨ ਚੌਕ ਨਹੀਂ, ਇਹ ਮੁਹੱਲਾ ਟਿੱਬਾ ਸਾਹਿਬ ਦੇ ਵਿੱਚ ਇਹ ਲੱਗਿਆ ਸੀਗਾ ਜੀ।
ਲੱਗਿਆ ਸੀਗਾ। ਚੇਤਨ ਜੀ, ਉਹ ਜਿਸਲੇ ਦਰਬਾਰ ਦੇ ਵਿੱਚ ਪਹੁੰਚਦਾ ਤੇ ਆਪਣੀ ਜਿਹੜੀ ਵਿਥਿਆ ਹੈ ਉਸ ਵੇਲੇ ਦੇ ਮੰਤਰੀ ਜਿੰਪਾ ਜੀ ਨੂੰ ਸੁਣਾਉਂਦਾ ਹੈ, ਤਾਂ ਜਿੰਪਾ ਜੀ ਜਿਹੜੀ ਆ ਡਾਇਰੈਕਸ਼ਨਸ ਹੈ ਨਗਰ ਪੰਚਾਇਤ, ਸੌਰੀ, ਇਹ ਨਗਰ ਨਿਗਮ ਨੂੰ ਦੇ ਦਿੰਦੇ ਆ, ਤੇ ਨਗਰ ਨਿਗਮ ਦੇ ਜਿਹੜੇ ਤਿਵਾੜੀ ਆ ਉਹ ਮੰਤਰੀ ਸਾਹਿਬ ਦੇ ਹੁਕਮ ਨੂੰ ਸਿਰ ਮੱਥੇ ਤੇ ਰੱਖ ਕੇ ਉਹਨੂੰ ਕਹਿੰਦੇ ਆ ਤੇ ਇਸ ਸੰਬੰਧੀ ਇੱਕ ਐਫੀਡੈਵਿਟ ਦਿਓ, ਔਰ ਉਹ ਐਫੀਡੈਵਿਟ ਦੇ ਨਾਲ ਇਹ ਜਿਹੜੀ ਰਿਕਾਰਡਿੰਗ ਹੈ ਉਸ ਆਰਕੀਟੈਕਟ ਦੀ, ਉਸ ਆਰਕੀਟੈਕਟ ਵੱਲੋਂ ਹੁਣ ਮੈਂ ਥੋੜੀ ਜਿਹੀ ਉਹ ਰਿਕਾਰਡਿੰਗ ਤੇ ਵੀ ਚਾਨਣਾ ਪਾ ਦਿੰਦਾ। ਉਹ ਆਰਕੀਟੈਕਟ ਜਿਹੜਾ ਹੈ ਉਹ ਉਸ ਨੂੰ ਕਹਿੰਦਾ ਹੈ ਵੀ 59,000 ਸਮਥਿੰਗ ਫੀਸ ਹੈ, 20,000 10,000 ਉਹ ਵੰਡੀਆਂ ਪਾਉਂਦਾ। ਮੈਂ ਇਕੱਲੇ ਇਕੱਲੇ ਦੀ ਹੁਣ ਜੇ ਵੰਡੀ ਪਾਉਣ ਲੱਗ ਪਿਆ ਤਾਂ ਲੰਬਾ ਸਮਾਂ ਹੋ ਜਾਣਾ।
ਜੀ ਜੀ।
ਉਹ ਰਿਕਾਰਡਿੰਗ ਸਾਡੇ ਕੋਲ hoshiarpur news ਦੇ ਕੋਲ ਮੌਜੂਦ ਹੈ। ਜਿਸ ਵੇਲੇ ਉਹ ਵੰਡੀਆਂ ਦੀ ਗੱਲ ਕਰਦਾ, ਉੱਕਾ ਸੁੱਕਾ ਤਕਰੀਬਨ ਜੀ ਮਤਲਬ 90,000 ਦੇ ਲਗਭਗ ਜਿਹੜੀ ਹੈ ਲਮਸਮ ਬਣ ਜਾਂਦਾ।
ਲਮਸਮ ਬਣਦਾ ਹੈ, ਬਿਲਕੁਲ ਜੀ।
ਪਰ ਜਿੰਨੀ ਜਗ੍ਹਾ ਦੇ ਵਿੱਚ ਉਹ ਆਪਣੀ ਉਸਾਰੀ ਕਰ ਰਿਹਾ ਸੀ, ਜੇ ਉਹਦੀ ਕੋਈ ਦੇਖੀ ਜਾਵੇ ਤਾਂ 30,000 ਰੁਪਇਆ ਬਣਦਾ। ਉਸ ਰਿਕਾਰਡਿੰਗ ਦੇ ਵਿੱਚ ਜਿਹੜੀ ਹੈ ਉਹ ਆਰਕੀਟੈਕਚਰ ਦੇ ਨਾਲ ਜਿਹੜੀ ਹੈ ਆਰਕੀਟੈਕਚਰ ਦੇ ਨਾਲ ਉਹਦੀ ਰਿਕਾਰਡਿੰਗ ਹੈ, ਔਰ ਆਰਕੀਟੈਕਚਰ ਜਿਹੜਾ ਹੈ ਉਹਦੇ ਵਿੱਚ 1% ਫਲਾਨੇ ਦਾ, 2% ਫਲਾਨੇ ਦਾ, ਇੰਨੀ ਰਕਮ ਉਸਦੀ, ਇੰਨੀ ਰਕਮ, ਉਹ ਪੂਰੀ ਡਿਟੇਲ ਦੇ ਨਾਲ ਉਹ ਰਿਕਾਰਡਿੰਗ ਦੇ ਵਿੱਚ ਬੋਲਦਾ।
ਬਿਲਕੁਲ ਜੀ, ਉਹ ਮੈਂ ਦੱਸ ਦਿਆਂ ਆਰਕੀਟੈਕਟ ਆ ਜਿਹੜਾ ਉਹ ਪੁਰਹੀਰਾਂ ਦਾ ਜੋ ਦੱਸਿਆ ਜਾ ਰਿਹਾ ਉਹਨਾਂ ਮੁਤਾਬਕ ਕਿ ਉਸ ਵੱਲੋਂ 18 ਤੋਂ 20 ਹਜ਼ਾਰ ਰੁਪਏ ਇੱਕ ਵਾਧੂ ਜਿਹੜਾ ਗਿਣਾਇਆ ਜਾਂਦਾ ਹੈ ਜੀ, ਜਿਸ ਵਿੱਚ 90,000 ਦੇ ਵਿੱਚ ਹੀ ਕਿ ਇਹਦੇ ਵਿੱਚ ਜੀ ਤੁਹਾਨੂੰ ਚੱਕਰ ਨਹੀਂ ਲਾਣੇ ਪੈਣਗੇ, ਆਪਾਂ ਅਫਸਰਾਂ ਨੂੰ ਵੀ ਦੇਣੇ ਆ, ਫਲਾਣੇ ਅਫਸਰ ਤੱਕ ਪਹੁੰਚਾਉਣੇ ਆ। ਦੀਪਕ ਜੀ, ਦੂਜਾ ਪੈਰਾ ਮੈਨੂੰ ਲੱਗਦਾ ਕਿ ਦਰਸ਼ਕਾਂ ਨੂੰ ਪੜ੍ਹ ਕੇ ਜ਼ਰੂਰ ਇੱਕ ਵਾਰ ਆਪਾਂ ਸੁਣਾ ਦਈਏ ਕਿ ਜਿਹੜਾ ਸੀਐਮ bhagwant mann ਨੂੰ ਸ਼ਿਕਾਇਤ ਹੋਈ ਹੈ, ਸ਼ਿਕਾਇਤਕਰਤਾ ਕੀ ਕਹਿੰਦਾ ਹੈ ਜੀ, ਇਹ ਰਿਕਾਰਡਿੰਗ ਮੈਂ ਏਸੀ ਸਾਹਿਬ ਨਾਲ ਇੱਕ ਸੰਗਤ ਦਰਸ਼ਨ ਵਿੱਚ ਸਾਂਝੀ ਕੀਤੀ।
ਬਿਲਕੁਲ ਜੀ।
ਜਿਵੇਂ ਦੀਪਕ ਜੀ ਨੇ ਵੀ ਤੁਹਾਡੇ ਨਾਲ ਸਾਂਝਾ ਕੀਤਾ ਹੈ, ਜਿਸ ਦਾ ਵਿਸ਼ਵਾਸ ਦਿੰਦਿਆਂ ਹੋਇਆਂ ਕਿਹਾ ਗਿਆ ਕਿ ਇਹ ਬਹੁਤ ਗੰਭੀਰ ਮੁੱਦਾ ਹੈ, ਇਸ ਲਈ ਮੈਨੂੰ ਐਫੀਡੇਵਿਟ, ਆਧਾਰ ਕਾਰਡ ਲਗਾ ਕੇ ਸ਼ਿਕਾਇਤ ਬਣਾ ਕੇ ਦਿੱਤੀ ਜਾਵੇ ਤਾਂ ਕਿ ਸਾਡੇ ਵੱਲੋਂ ਕਾਰਵਾਈ ਕਰਨ ਅਤੇ ਪੁਲਿਸ ਵਿਭਾਗ ਵਿੱਚ FIR ਦਰਜ ਕਰਵਾਉਣ ਤੇ ਆਪ ਵੱਲੋਂ ਬਿਆਨ ਨਾ ਬਦਲੇ ਜਾਣ। ਚਲੋ ਐਫੀਡੇਵਿਟ ਵੀ ਦੇ ਦਿੱਤਾ ਜਾਂਦਾ ਹੈ। ਫਿਰ ਉਹਨਾਂ ਵੱਲੋਂ 8/2/24 ਨੂੰ ਸ਼ਿਕਾਇਤ ਦਿੱਤੀ ਗਈ ਤੇ ਉਸ ਤੋਂ ਬਾਅਦ 5 ਰਿਮਾਈਂਡਰ ਵੀ ਦਿੱਤੇ ਗਏ, ਪਰ 7 ਮਹੀਨਿਆਂ ਬਾਅਦ ਕਾਰਵਾਈ ਕੀਤੀ, ਸਿਰਫ 3 ਮਹੀਨੇ ਲਈ ਆਰਕੀਟੈਕਚਰ ਦਾ ਲਾਇਸੈਂਸ ਸਸਪੈਂਡ ਕੀਤਾ ਗਿਆ। ਜੀ ਜੀ।
ਮੈਂ ਉੱਥੇ ਦੇਖੋ ਚੇਤਨ ਜੀ, ਇਹਦੇ ਵਿੱਚ ਜਿਹੜੀ ਹੈ ਉਹ ਇਹ 3 ਮਹੀਨੇ ਲਈ ਜਿਹੜਾ ਸਸਪੈਂਡ ਕੀਤਾ ਨਾ, ਉਹ ਵੀ ਉਹਨੂੰ ਦੱਸਿਆ ਨਹੀਂ ਸੀ ਜਾ ਰਿਹਾ।
ਜੀ।
ਉਸ ਤੋਂ ਬਾਅਦ ਰਮਨ ਕੁਮਾਰ ਨੇ RTI ਪਾਣੀ ਸ਼ੁਰੂ ਕਰ ਦਿੱਤੀ।
RTI ਜੀ।
RTI ਪਾਉਂਦਾ ਰਿਹਾ। RTI ਪਾਉਣ ਤੋਂ ਬਾਅਦ ਵੀ ਉਹਦਾ ਕੁਝ ਨਹੀਂ ਹੋਇਆ। ਫਿਰ ਉਹ ਡਾਕਟਰ ਰਵਜੋਤ ਜੀ ਦੇ ਦਰਬਾਰ ਦੇ ਵਿੱਚ ਜਾਂਦਾ, ਉਸ ਤੋਂ ਬਾਅਦ ਉਹਨੂੰ ਦੁਬਾਰਾ ਭੇਜਿਆ ਜਾਂਦਾ ਨਗਰ ਨਿਗਮ ਦੇ ਦਫ਼ਤਰ, ਜਿੱਥੇ ਉਹਨੂੰ ਕਹਿੰਦਾ ਹੈ ਵੀ ਤੁਹਾਡਾ ਕੰਮ ਹੋ ਜਾਊਗਾ, ਇਸ ਤੇ ਕਾਰਵਾਈ ਕਰ ਦਿਆਂਗੇ। ਉਹ ਕਹਿੰਦਾ ਮੈਂ ਕਾਰਵਾਈ ਨਹੀਂ, ਮੈਨੂੰ ਕਾਰਵਾਈ ਜਿਹੜੀ ਤੁਸੀਂ ਕਰਨੀ ਆ ਮੈਨੂੰ ਲਿਖਤੀ ਦਿਓ। ਬੰਦਾ ਵੀ ਕਾਫੀ ਜਾਣੀ ਆਪਾਂ ਹੁਣ ਕਹਿੰਦੇ ਜਾਨਦਾਰ ਕਹਿ ਲਓ, ਜਾਂ ਇਹ ਕਹਿ ਲਓ ਵੀ ਹੰਡਿਆ ਕਹਿ ਲਓ, ਜਾਂ ਇਹ ਕਹਿ ਲਓ ਵੀ ਉਹਨੇ ਵੀ ਇਹਨਾਂ ਦੀਆਂ ਬੱਖੀਆਂ ਪੂਰੀਆਂ ਦੇੜ ਦਿੱਤੀਆਂ।
ਜਾਣਕਾਰ ਹੈ, ਸੂਝਵਾਨ ਹੈ ਬੰਦੇ ਉਹ। ਪੱਕੇ ਪੱਕੇ ਪੈਰੀ ਗਿਆ ਜੀ ਬੰਦਾ ਪੂਰੇ।
ਸ਼ਾਬਾਸ਼ ਆ ਉਸ ਬੰਦੇ ਦੇ। ਉਹਨੇ ਫਿਰ ਆ ਨਗਰ ਨਿਗਮ ਦੇ ਕੋਲੋਂ ਲਿਖਤੀ ਰੂਪ ਦੇ ਵਿੱਚ ਆਰਡਰ ਲੈ ਲਿਆ ਇਹਨਾਂ ਦੇ ਕੋਲੋਂ ਵੀ ਇਹਦੇ ਤੇ ਕਾਰਵਾਈ ਹੋਊਗੀ।
ਜੀ।
ਦੇਖੋ ਜੀ, ਇਹ ਕਾਰਵਾਈ ਹੁੰਦੀ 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 ਹੁੰਦੀ, ਦੇਖੋ ਇਹ 21/8/24 ਦੇ ਵਿੱਚ ਉਹ ਕਹਿੰਦੇ ਜੀ ਸਾਰੀਆਂ ਡੇਟਸ ਉਹਨਾਂ ਨੇ ਪਾ ਕੇ ਜਿਹੜਾ ਕੀਤਾ ਉਹਦੇ 'ਚ ਕੀਤਾ। ਉਹਨੂੰ ਫੇਰ ਦੇਖੋ ਕਿਸ ਤਰ੍ਹਾਂ ਦੀ ਜਿਹੜੀ ਹੈ ਉਹਨੂੰ ਹੁਕਮ ਦਿੱਤੇ ਆ। ਉਹ ਕਹਿੰਦਾ ਵੀ ਬਿਲਡਿੰਗ ਸ਼ਾਖਾ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਸ਼ਿਕਾਇਤਕਰਤਾ ਦੇ ਪੁੱਤਰ ਵੱਲੋਂ ਕੀਤੀ ਗਈ ਅਣਅਧਿਕਾਰਤ ਉਸਾਰੀ ਵਿਰੁੱਧ punjab ਸਰਕਾਰ ਨਿਗਮ ਐਕਟ 1976 ਤੇ ਬਿਲਡਿੰਗ ਬਾਈਲਾਜ਼ ਅਨੁਸਾਰ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ। ਅਜੇ ਕੁਮਾਰ ਬਿਲਡਿੰਗ ਡਿਜ਼ਾਈਨਰ ਨੂੰ ਨਵੇਂ ਨਕਸ਼ੇ ਜਮ੍ਹਾਂ ਕਰਾਉਣ ਲਈ 3 ਮਹੀਨੇ ਰੋਕ ਲਗਾਈ ਜਾਵੇ। ਸ਼ਿਕਾਇਤਕਰਤਾ ਤੇ ਬਿਲਡਿੰਗ ਡਿਜ਼ਾਈਨਰ ਨੂੰ ਇਸ ਸੰਬੰਧੀ ਸੂਚਿਤ ਕੀਤਾ ਜਾਵੇ। ਈ ਨਕਸ਼ਾ ਪੋਰਟਲ ਤੇ ਬਿਲਡਿੰਗ ਡਿਜ਼ਾਈਨਰ 3 ਮਹੀਨੇ ਤੇ ਰੋਕ ਲਗਾਤੀ। ਚਲੋ ਹੁਣ ਇੱਥੇ ਪ੍ਰਸ਼ਨ ਹੁੰਦਾ, ਇਹ ਐਲਾਨ ਤਾਂ ਹੋਇਆ ਕੀ ਇਸ ਤੋਂ ਬਾਅਦ ਚੇਤਨ ਜੀ?
ਸਸਪੈਂਡ 3 ਮਹੀਨੇ ਲਈ ਕੀਤਾ।
ਫੇਰ ਨਹੀਂ ਹੋਇਆ, ਫੇਰ ਨਹੀਂ ਹੋਇਆ।
ਬਿਲਕੁਲ।
ਉਹਨੂੰ ਇਹ ਆਰਡਰ ਮਿਲਦੇ ਨਹੀਂ ਆ ਲਿਖਤੀ, ਉਹਨੂੰ ਕਹਤੇ ਅੱਜ ਤੈਨੂੰ ਦੇ ਦਿਆਂਗੇ, ਉਹਨੂੰ ਫੇਰ ਨਹੀਂ ਦਿੱਤੇ ਜਾਂਦੇ। ਫੇਰ ਉਹ ਥੱਕ ਹਾਰ ਕੇ RTI ਪਾਉਂਦਾ। RTI ਪਾਉਣ ਤੋਂ ਬਾਅਦ ਵੀ ਉਹਨੂੰ ਕੋਈ ਆਨਸਰ ਨਹੀਂ ਮਿਲਦੇ, ਨਹੀਂ ਕਿਤੇ ਸੱਜੇ ਖੱਬੇ ਉਹਨੂੰ ਜਵਾਬ ਨਹੀਂ ਮਿਲਦਾ।
ਸੱਜੇ ਕਿਤੇ ਕੋਈ ਜਵਾਬ ਨਹੀਂ ਮਿਲਦਾ ਜੀ।
ਹੁਣ ਮਾਰਚ ਮਹੀਨੇ ਥੱਕ ਹਾਰ ਕੇ ਉਹਨੇ ਲੜ ਝਗੜ ਕੇ ਜਿਸ ਵੇਲੇ ਉੱਥੇ ਖੱਪ ਪਾਣੀ ਤੇ ਹੋਰ ਨਾ ਰੌਲਾ ਪੈ ਜਾਵੇ, ਫਿਰ ਉਹਨੂੰ RTI ਦੀ ਕਾਪੀ ਦਿੱਤੀ ਜਾਂਦੀ ਆ ਔਰ ਸ਼ੈਤਾਨੀ ਭਰੇ ਸ਼ਬਦਾਂ ਦੇ ਵਿੱਚ ਦਿੱਤੀ ਜਾਂਦੀ ਆ।
ਜੀ ਬਿਲਕੁਲ, ਉਹ ਵੀ ਸਾਂਝੇ ਕਰ ਦਿਓ ਜ਼ਰੂਰ।
ਦੇਖੋ ਸ਼ੈਤਾਨੀ, ਮੈਂ ਤੁਹਾਨੂੰ ਬਸ ਆਪਣੀ ਕਦਮ ਨਾਲ ਸ਼ੈਤਾਨੀ ਭਰੇ ਸ਼ਬਦਾਂ ਦੇ ਵਿੱਚ ਉਹਨੂੰ RTI ਦਾ ਜਵਾਬ ਦਿੱਤਾ ਜਾਂਦਾ ਤੇ ਨਕਸ਼ਾ ਅਪਲਾਈ ਕਰਨ ਤੋਂ ਬਾਅਦ ਫਾਈਲ 1 ਮਹੀਨੇ ਵਿੱਚ ਪਾਸ ਕੀਤੀ ਜਾਂਦੀ ਹੈ। ਇਹ ਕਾਨੂੰਨ ਹੈ।
ਕਾਨੂੰਨ ਹੈ, ਬਿਲਕੁਲ।
ਪਰੰਤੂ ਜੇਕਰ ਫਾਈਲ ਪਾਸ ਕਰਨ ਵਿੱਚ ਲੱਗੇ ਇਤਰਾਜ਼ਾਂ ਨੂੰ ਸਮੇਂ ਸਿਰ ਦੂਰ ਨਾ ਕੀਤਾ ਜਾਵੇ ਤਾਂ ਅਪਲਾਈ ਕੀਤੀ ਫਾਈਲ ਨੂੰ ਸਮਾਂ ਕਰਨ ਲਈ ਵੱਧ ਵੀ ਲੱਗ ਸਕਦਾ ਹੈ।
ਵੱਧ ਲੱਗ ਸਕਦਾ।
ਹੁਣ ਯਾਰ ਸਾਲਾਂ ਬੱਧੀ ਥੋੜ੍ਹੇ ਲੱਗਦੇ, ਅਗਲੇ ਵਿਚਾਰੇ ਨੇ ਪਿਸ਼ਾਬ ਪਸ਼ੂਬ ਵੀ ਕਰਨਾ ਹੁੰਦਾ ਕਿਤੇ। ਗਲੀਆਂ ਦੇ ਵਿੱਚ ਜੇ ਕਰੋ ਤਾਂ ਵੀਡੀਓ ਬਣ ਜਾਂਦੀ। ਅੱਜ ਕੱਲ੍ਹ ਜ਼ਮਾਨਾ ਜਿਹੜਾ ਸੋਸ਼ਲ ਮੀਡੀਆ ਦਾ ਹੈ, ਇੱਕ ਮਿੰਟ 'ਚ ਤਾਂ ਬੰਦੇ ਦਾ ਜਲੂਸ ਨਿਕਲ ਜਾਂਦਾ। ਫਿਰ ਉਹ ਦੂਜੇ ਪ੍ਰਸ਼ਨ ਦੇ ਵਿੱਚ ਕਹਿੰਦਾ ਵੀ ਕਮਰੇ ਨਕਸ਼ੇ ਦੇ ਜਵਾਬ ਤੇ ਆਰਕੀਟੈਕਟ ਦੇ ਖਾਤੇ ਵਿੱਚ ਪਾਇਆ ਜਾ ਸਕਦਾ। ਉਹ ਉੱਥੇ ਉਹ ਗੋਲਮੋਲ ਕਰਤੇ ਵੀ ਇਹਦਾ ਜਵਾਬ ਨਹੀਂ ਦਿੱਤਾ ਜਾ ਸਕਦਾ। ਉਹਦੇ ਤੀਜੇ ਪ੍ਰਸ਼ਨ ਦਾ ਵੀ ਇਹੀ ਜਵਾਬ ਨਹੀਂ ਦਿੱਤਾ ਜਾ ਸਕਦਾ, ਚੌਥੇ ਦਾ ਵੀ ਇਹੀ।
ਜ਼ਿਆਦਾਤਰ ਜਵਾਬ ਇਹੀ ਹੈ, ਜ਼ਿਆਦਾਤਰ ਇਹੀ ਹੈ ਜੀ, ਬਿਲਕੁਲ।
ਚੌਥੇ ਦੇ ਵਿੱਚ ਉਹ ਕਹਿੰਦਾ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਦੇ ਅਧਿਕਾਰੀਆਂ ਵੱਲੋਂ ਖੁਦ ਰਿਸ਼ਵਤ ਮੰਗਣ ਤੇ ਕਾਰਵਾਈ ਕੀਤੀ ਜਾ ਸਕਦੀ ਹੈ ਜਾਂ ਨਹੀਂ?
ਹਾਂ,
ਤਾਂ ਉਹ ਕਹਿੰਦੇ ਜੀ ਇਹ ਸਦਨ ਦੀ ਨਿਯਮਾਂ ਅਨੁਸਾਰ ਕਾਰਵਾਈ ਹੁੰਦੀ ਹੈ, ਉਹਦਾ ਇੰਨਾ ਆਨਸਰ ਦੇ ਦਿੱਤਾ। ਫਿਰ ਉਹ ਲਾਸਟ 'ਚ ਇੱਕ ਪੰਜਵਾਂ ਨੰਬਰ ਪੁੱਛਦਾ, ਅਧਿਕਾਰੀਆਂ ਨੇ ਹੇਠਲੇ ਅਧਿਕਾਰੀਆਂ ਨੂੰ ਹੁਕਮ ਦੇਣ ਤੇ ਕਾਰਵਾਈ ਨਾ ਕਰਨ ਤੇ ਕਾਰਵਾਈ ਹੋ ਸਕਦੀ ਆ? ਉਹ ਕਹਿੰਦੇ ਜੀ ਇਹ RTI act 2005 ਦੀ ਧਾਰਾ 2F ਅਨੁਸਾਰ ਇੱਕ ਸਵਾਲ ਹੈ ਤੇ ਇਸ ਦਾ ਜਵਾਬ ਨਹੀਂ ਦਿੱਤਾ ਜਾ ਸਕਦਾ। ਦੱਸੋ। ਫਿਰ ਉਹ ਤੀਜਾ ਇੰਸਪੈਕਟਰ ਉਹ ਫੀਲਡ ਕਾਰਵਾਈ, ਉਹਦੇ 'ਚ ਵੀ ਆ, ਉਹਦੇ 'ਚ ਵੀ ਗੋਲ ਮੋਲ ਆਨਸਰ, 7 ਪ੍ਰਸ਼ਨ ਉਹ ਪੁੱਛਦਾ। ਠੀਕ ਹੈ ਜੀ। ਤੇ ਇੱਕ ਬੜਾ ਉਹਦੇ
ਜਿਹੜਾ ਜ਼ਿਆਦਾਤਰ ਜਵਾਬ ਇਹੀ ਹੈ ਕਿ ਨਹੀਂ ਦਿੱਤੇ ਜਾ ਸਕਦੇ।
ਦਿੱਤੇ ਜਾ ਸਕਦੇ, ਇੱਕ ਦਾ ਹੀ ਆਬਜੈਕਸ਼ਨ ਲਾ ਕੇ ਉਹਨੂੰ ਕਹਿ ਦਿੱਤਾ।
ਜੀ
ਲਾਸਟ ਜੋ ਕਹਿੰਦਾ ਤੁਹਾਡੇ ਵੱਲੋਂ ਮੰਗੀ ਗਈ ਜਾਣਕਾਰੀ ਸਪਸ਼ਟ ਨਹੀਂ ਹੈ। ਦੇਖੋ ਚੇਤਨ ਜੀ, ਕਿਆ ਕਿਆ ਸ਼ਬਦਾਂ ਦਾ ਖੇਲ। ਮੈਂ ਅਕਸਰ ਆਪਣੇ ਖਬਰਾਂ ਦੇ ਵਿੱਚ ਵੀ ਜਾਂ ਕਿਤੇ ਬੋਲਾਂ ਤਾਂ ਮੈਂ ਇਹੀ ਕਹਿੰਦਾ ਵੀ ਸ਼ਬਦਾਂ ਦਾ ਹੀ ਖੇਲ ਹੈ।
ਜੀ,
ਉਹ 7 ਨੰਬਰ ਤੇ ਪੁੱਛਦਾ, ਮੇਰੇ ਵੱਲੋਂ 5/11/24 ਪੱਤਰ ਨੰਬਰ 3049 ਦੀ ਐਕਵਾਇਰ ਰਿਪੋਰਟ 1/2/23 ਤੋਂ 24 ਤੱਕ ਡਾਕ ਰਜਿਸਟਰ ਦੇਖ ਕੇ ਨਕਸ਼ਾ ਸੰਬੰਧ ਇੱਕ ਜਵਾਬ ਦਿੱਤੇ ਪੱਤਰ ਦੀ ਕਾਪੀ ਦਿੱਤੀ ਜਾਵੇ। ਉਹ ਕਹਿੰਦੇ ਜੀ 7 ਦੇ ਸਵਾਲ ਸੰਬੰਧ ਦੱਸਿਆ ਜਾਂਦਾ ਕਿ ਆਪ ਵੱਲੋਂ ਮੰਗੀ ਗਈ ਜਾਣਕਾਰੀ ਸਪਸ਼ਟ ਨਹੀਂ ਹੈ। 6 ਪ੍ਰਸ਼ਨ ਤੇ ਉਹ ਦੇ ਨਹੀਂ ਸਕਦੇ, ਇੱਕ ਤੇ ਕਹਿ ਦਿੰਦੇ ਆ ਟਾਈਮ ਲੱਗ ਸਕਦਾ, ਇਸ ਸੰਬੰਧੀ ਮੁੜ ਤੋਂ ਲਿਖਿਆ ਜਾਏਗਾ, ਜਾਣਕਾਰੀ ਮੁਹੱਈਆ ਕਰਵਾਈ ਜਾਓ।
ਸੱਤਵੇਂ ਤੇ ਸਪਸ਼ਟ ਨਹੀਂ ਹੈ ਜੀ।
ਕਹਿੰਦੇ ਹੁਣ ਪ੍ਰਸ਼ਨ ਜਰਾ ਸਾਨੂੰ ਵਧੀਆ, ਮੈਂ ਤਾਂ ਉਹ ਵਿਚਾਰੇ ਪੀੜਤ ਨੂੰ ਕਹੂੰਗਾ ਭਰਾਵਾ ਕਿਸੇ ਵਕੀਲ ਤੋਂ ਲਿਖਾ ਲਾ ਜਾਂ ਕਿਸੇ ਹੰਢੇ ਹੋਏ ਪੁਰਾਣੇ ਬਜ਼ੁਰਗ ਤੋਂ ਲਿਖਾ ਲਾ ਤਾਂ ਕਿ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਤੈਨੂੰ ਮਿਲ ਜਾਵੇ।
ਕੋਈ ਆਰਟੀਆਈ ਐਕਟਿਵਿਸਟ ਤੋਂ ਲਿਖਾ ਲਓ, ਬਹੁਤ ਹੈ ਨੇ।
ਇਹ ਇੱਕ ਤਰਾਸਦੀ ਹੈ ਸਾਡੇ ਸਮਾਜ ਦੀ, ਸਾਡੀ ਰਾਜਨੀਤਿਕ ਢਾਂਚੇ ਦੀ, ਸਾਡੇ ਸਮਾਜਿਕ ਢਾਂਚੇ ਦੀ, ਖਾਸ ਕਰ ਸਾਡੀ ਨੌਕਰਸ਼ਾਹੀ ਦੀ, ਕਿ ਸਵਾਲਾਂ ਤੇ ਜਵਾਬਾਂ ਦੇ ਵਿੱਚ ਸ਼ਬਦਾਂ ਦੇ ਹੇਰ ਫੇਰ ਦੇ ਵਿੱਚ ਆਮ ਬੰਦੇ ਨੂੰ ਉਲਝਾ ਕੇ ਰੱਖਣਾ ਤਾਂ ਕਿ ਉਹ ਜਿਹੜੇ ਹੈ ਮੁੜ ਕੇ ਉੱਧਰ ਨੂੰ ਮੂੰਹ ਨਾ ਕਰਨ। ਹੁਣ ਬੰਦਾ ਵੀ ਬੜਾ ਚੇਤਨ ਜੀ, ਹੁਣ ਮੈਂ ਸ਼ਬਦ ਬੋਲ ਦਿੰਦਾ, ਉਹਨੇ ਬੰਦਾ ਵੀ ਬੜਾ ਢੀਠ ਆ।
ਅੱਛਾ,
ਜਿਸ ਲਈ ਇਹਨਾਂ ਤੋਂ ਉਹਦੀ ਆਸ ਹੀ ਮੁੱਕ ਗਈ, ਉਹਨੇ ਚੱਕ ਕੇ ਸੀਐਮ ਪੋਰਟਲ ਤੇ ਕਰ ਦਿੱਤੀ ਸ਼ਿਕਾਇਤ ਕਰਤੀ।
ਸ਼ਿਕਾਇਤ ਪਾਤੀ, ਬਿਲਕੁਲ ਜੀ।
ਆ ਹੁਣ ਪੋਰਟਲ ਤੇ ਸ਼ਿਕਾਇਤ ਹੋਈ ਆ ਤੇ ਹੁਣ ਇਹ ਆਫ the record ਜਿਹੜਾ ਸਾਨੂੰ ਪਤਾ ਲੱਗਾ ਵੀ ਇਹਦੀ ਇਨਕੁਆਇਰੀ ਸ਼ਾਇਦ vigilence ਨੂੰ ਦਿੱਤੀ ਜਾ ਸਕਦੀ ਹੈ।
ਜੀ ਬਿਲਕੁਲ, ਕਿਉਂਕਿ ਬਕਾਇਦਾ ਸੀਐਮ bhagwant mann ਦੀ ਮੇਲ ਦਾ ਰਿਪਲਾਈ ਵੀ ਆਂਦਾ ਜੀ, ਇੱਕ ਆਈਏਐਸ ਨੂੰ ਮਾਰਕ ਹੁੰਦੀ ਹੈ ਸ਼ਿਕਾਇਤ ਇਹ।
ਆਨਸਰ ਵੀ ਰਿਪਲਾਈ। ਬਿਲਕੁਲ ਬਿਲਕੁਲ।
ਤਾਂ ਬਕਾਇਦਾ ਜਦੋਂ ਸੀਐਮ ਪੋਰਟਲ ਦੇ ਨਾਲ ਨਾਲ ਖੁਦ by hand deputy commissioner madam Ashika Jain ਨੂੰ ਸ਼ਿਕਾਇਤ ਦੇ ਕੇ ਆਇਆ, ਬਕਾਇਦਾ ਉਸ ਦਾ ਡਾਇਰੀ ਨੰਬਰ ਜਿਹੜਾ ਉੱਥੇ ਉਸੇ ਵਕਤ ਲਵਾ ਕੇ ਲਿਆਂਦੇ ਨੇ ਰਮਨ ਕੁਮਾਰ।
ਮੈਂ ਤਾਂ ਦੇਖੋ, ਇੱਕ ਮੈਡੀਕਲ ਐਸੋਸੀਏਸ਼ਨ ਦੇ ਵਿੱਚ ਸਕੱਤਰ ਵਜੋਂ ਕੰਮ ਕਰਦਾ, ਜੇ ਫੰਕਸ਼ਨਿੰਗ ਦੇਖੀ ਜਾਵੇ ਤਾਂ ਸਕੱਤਰ ਦਾ ਫਿਰ ਕੰਮ ਲਿਖਤ ਪੜ੍ਹਤ ਹੀ ਹੁੰਦਾ ਵੀ ਬੰਦਾ ਵੀ ਫਿਰ ਹੰਢਿਆ ਆ, ਉਹ ਜਿਹੜਾ ਇੱਕ ਯੂਨੀਅਨ ਦੇ ਵਿੱਚ ਕੰਮ ਕਰਦਾ ਤੇ ਉਹਨੇ ਤੇ ਫਿਰ ਸਵਾਲਾਂ ਦੇ ਜਵਾਬ ਲੈਣੇ ਆ।
ਬਿਲਕੁਲ ਜੀ।
ਹੁਣ ਇਸ ਤੋਂ ਸੰਬੰਧ ਮੈਂ ਗੱਲ ਕੀਤੀ ਜੀ, ਤੁਸੀਂ ਇੱਕ ਹੋਰ ਹਾਸੋਹੀਣੀ ਤੁਹਾਨੂੰ ਇਹਦੇ ਵਿੱਚ ਗੱਲ ਦਿਖਾਨਾ। ਮੈਂ ਜਿਹੜੇ ਸਾਡੇ ਨਗਰ ਨਿਗਮ ਦੇ ਵਧੀਕ ਕਮਿਸ਼ਨਰ ਹੈਗੇ ਆ ਸੰਦੀਪ ਤਿਵਾੜੀ ਜੀ, ਸੰਦੀਪ ਜੀ ਨਾਲ ਗੱਲ ਕੀਤੀ ਆ।
ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਹੁਣ ਅਸੀਂ। ਬਿਲਕੁਲ,
ਸੰਦੀਪ ਜੀ ਦਾ ਇੱਕ ਜਵਾਬ ਸੀਗਾ ਵੀ ਉਹ ਉਹਦੇ ਤੇ ਦੋਸ਼ ਲਾਉਂਦਾ, ਉਹ ਉਹਦੇ ਤੇ ਸ਼ਿਕਾਇਤ ਕਰਤਾ ਜਿਹੜਾ ਹੈ ਉਹ ਆਰਕੀਟੈਕਟ ਤੇ ਦੋਸ਼ ਲਾਉਂਦਾ, ਆਰਕੀਟੈਕਟ ਜਿਹੜਾ ਆ ਕੁਛ ਰਿਕਾਰਡਿੰਗਾਂ ਇਹਦੀਆਂ ਵੀ ਚੱਕਿਆ ਫਿਰਦਾ ਆ।
ਰਿਕਾਰਡਿੰਗਾਂ ਲੈ ਕੇ ਫਿਰ ਰਿਹਾ। ਬਿਲਕੁਲ, ਸ਼ਿਕਾਇਤ ਕਰਤਾ
ਤੇ ਇਹ ਮਸਲਾ ਬੜਾ ਉਲਝਿਆ ਹੈਗਾ ਆ ਵੀ ਇਹਨੂੰ ਇੱਕ ਹੋਰ ਹੈ ਉਹ ਉਹਨਾਂ ਦੇ ਐਮਟੀਪੀ ਲਖਵੀਰ ਸਿੰਘ, ਉਹਨਾਂ ਨਾਲ ਗੱਲ ਕਰ ਲਓ।
ਜੀ। ਐਮਟੀਪੀ ਲਖਵੀਰ ਸਿੰਘ ਨਾਲ ਗੱਲਬਾਤ ਹੋਈ ਹੈ ਸਾਡੀ।
ਦੇਖੋ ਸੀਐਮ ਚੇਤਨ ਜੀ, ਹਾਸੋਹੀਣੀ ਗੱਲ ਦੱਸਦਾ ਤੁਹਾਨੂੰ ਮੈਂ, ਸੀਐਮ ਪੋਰਟਲ ਤੱਕ ਗੱਲ ਚੱਲ ਗਈ ਹੋਵੇ, ਸੱਤਾਧਾਰੀ ਪਾਰਟੀ ਦੇ ਆਗੂਆਂ ਦੇ ਖੁੱਲੇ ਦਰਬਾਰ ਦੇ ਵਿੱਚ ਗੱਲ ਚੱਲ ਗਈ ਹੋਵੇ, ਕੱਲੇ ਕੱਲੇ। ਫਿਰ ਇਸ ਤੋਂ ਇਲਾਵਾ ਹੋਰ ਦੇਖੋ, ਆਪੋਜੀਸ਼ਨ ਦੇ ਕੁਝ ਲੀਡਰ ਵੀ ਉਸ ਦੀ ਸੁਲ੍ਹਾ ਕਰਾਉਣ ਨੂੰ ਆ ਗਏ ਆ।
ਬਿਲਕੁਲ ਬਿਲਕੁਲ, ਉਹ ਕਹਿੰਦਾ ਕਿ
ਇੱਕ ਦਰਸ਼ਕਾਂ ਨੂੰ ਦੱਸ ਦਈਏ, ਇਸ ਹਮਾਮ 'ਚ ਬਹੁਤ ਗੰਦੇ ਆ ਨਾਰੇ ਸਾਰੇ ਹੀ ਹਮਾਮ ਦੇ ਵਿੱਚ ਜਿਹੜੇ ਆ ਉਹ ਦੂਏ ਆ। ਉਹ ਵਿਅਕਤੀ ਨੇ ਸਾਨੂੰ ਦੱਸਿਆ ਕਿ ਮੈਨੂੰ ਸੰਤੁਸ਼ਟੀ ਨਹੀਂ ਮਿਲ ਰਹੀ, ਮੇਰੇ ਪ੍ਰਸ਼ਨਾਂ ਦਾ ਉੱਤਰ ਨਹੀਂ ਚੇਤਨ ਜੀ ਦਿੱਤਾ ਜਾ ਰਿਹਾ, ਉਲਟਾ
ਪੀੜਤ ਦੇ ਦੱਸਣ ਮੁਤਾਬਕ ਅਸੀਂ ਗੱਲ ਕਰ ਰਹੇ ਹਾਂ ਜੀ ਤੁਹਾਡੇ ਨਾਲ, ਜਿਹੜੇ ਨਜ਼ਦੀਕੀ ਨੇ ਉਹਨਾਂ ਤੋਂ ਦਬਾਅ ਪਾਇਆ ਜਾ ਰਿਹਾ ਜੀ,
ਜਿਹੜੇ ਉਸ ਦੇ ਨਜ਼ਦੀਕੀ ਹੈ, ਜਿਹੜੇ ਵਿਰੋਧੀ ਪਾਰਟੀਆਂ 'ਚ ਇਸ ਵੇਲੇ ਬੈਠੇ ਆ, ਉਹਨਾਂ ਦੀਆਂ ਸਿਫਾਰਸ਼ਾਂ ਪਵਾਈਆਂ ਜਾ ਰਹੀਆਂ ਵੀ ਇਸ ਮੈਟਰ ਨੂੰ ਖਤਮ ਕਰ ਦਿਓ।
ਰਫਾ ਦਫਾ ਕਰ ਦਿਓ। ਬਿਲਕੁਲ,
ਜੇ ਉਹ ਰਫਾ ਦਫਾ ਕਰ ਦਿੰਦਾ, ਮੈਂ ਨਗਰ ਨਿਗਮ ਨੂੰ ਪੁੱਛਦਾ ਵੀ ਰਫਾ ਦਫਾ ਹੋ ਜਾਊਗਾ ਤਾਂ ਫਿਰ ਬਣ ਜਾਊਗੀ ਇਮਾਰਤ ਉਸਦੀ। ਇਸ ਦੇ ਵਿੱਚ ਹੁਣ ਲਾਸਟ ਜਿਹੜੇ ਐਮਟੀਪੀ ਦੀ ਗੱਲ ਕਰਦੇ ਆ, ਦੇਖੋ ਕਿੱਡਾ ਮਸਲਾ, ਆਪੋਜੀਸ਼ਨ ਤੇ ਨਗਰ ਨਿਗਮ ਦੇ ਅਧਿਕਾਰੀ ਟੱਚ 'ਚ ਆ, ਸੱਤਾਧਾਰੀ ਤੇ ਨਗਰ ਨਿਗਮ ਦੇ ਅਧਿਕਾਰੀ ਟੱਚ 'ਚ ਆ।
ਲਖਵੀਰ ਸਿੰਘ ਜੀ।
ਮੀਡੀਆ ਦੀ ਤਾਂ ਐਂਟਰੀ ਤਾਂ ਹੁਣ ਹੋਈ ਆ,
ਬਿਲਕੁਲ ਜੀ,
ਇੱਕ ਅੱਧਾ ਦਿਨ ਪਹਿਲਾਂ ਹੀ ਮੀਡੀਆ ਦੀ ਐਂਟਰੀ ਹੋਈ ਆ। ਅਸੀਂ ਇਸ ਨੂੰ ਇਕੱਠੇ ਕਰਦੇ, ਇਹਦੇ ਸਬੂਤ ਗੱਲਬਾਤ ਕਰਦੇ ਸਾਨੂੰ 2 ਦਿਨ ਦਾ ਸਮਾਂ ਲੱਗ ਗਿਆ।
ਬਿਲਕੁਲ ਬਿਲਕੁਲ ਜੀ, ਸਮਾਂ ਲੱਗਿਆ 2-3 ਦਿਨ ਦਾ। ਬਿਲਕੁਲ
ਮੀਡੀਆ ਦੀ ਐਂਟਰੀ ਤਾਂ ਹੁਣ ਹੋਈ ਆ। ਦੇਖੋ ਸੱਤਾਧਾਰੀ ਨਗਰ ਨਿਗਮ, ਸੱਤਾਧਾਰੀ ਵਿਰੋਧੀ ਧਿਰ ਕਿੰਨੇ ਅਟੈਚ ਹੈ ਚੇਤਨ ਜੀ ਇਹਦੇ ਵਿੱਚ।
ਬਿਲਕੁਲ,
ਤੇ ਜਿਹੜੇ ਐਮਟੀਪੀ ਆ, ਜਦੋਂ ਉਹਨਾਂ ਨੂੰ ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ, ਜਦੋਂ ਅੱਜ ਮੈਂ ਉਹਨਾਂ ਨੂੰ ਫੋਨ ਕਰਦਾ ਤੇ ਮੈਂ ਆਹ ਮੈਟਰ ਹੈ ਵੀ ਕੀ ਆ, ਉਹ ਕਹਿੰਦੇ ਜੀ ਇਹ ਲੰਬਾ ਮਸਲਾ ਆ, ਅਸੀਂ ਸਜ਼ਾ ਦੇ ਦਿੱਤੀ ਸੀ। ਹੁਣ ਸਜ਼ਾ ਉਹਨੂੰ ਦਿੱਤੀ ਤੇ ਉਹਦਾ 3 ਮਹੀਨੇ ਲਈ
ਸਸਪੈਂਡ, ਲਾਇਸੈਂਸ ਸਸਪੈਂਡ ਕਰਤਾ ਹੈਗਾ।
ਲਾਇਸੈਂਸ ਸਸਪੈਂਡ ਕਰ ਦਿੱਤਾ। ਠੀਕ ਹੈ ਜੀ, ਵੈਸੇ ਜੇ ਕਾਨੂੰਨ ਨਾਲ ਦੇਖਿਆ ਜਾਵੇ ਤੇ ਕੀ ਉਹਨਾਂ ਦੇ ਨਿਯਮ ਹੈਗੇ, ਉਸ ਤੇ ਅਸੀਂ ਕਿੰਤੂ ਪਰੰਤੂ ਨਹੀਂ ਕਰਨੀ ਹੈਗੀ ਆ। ਪਰ ਰਿਸ਼ਵਤ ਉਹਦੇ ਮੰਗਣ ਜਾਂ ਉਹਦੀ ਰਿਕਾਰਡਿੰਗ ਤੋਂ ਇਹ ਤਾਂ ਹੈ ਵੀ ਨਗਰ ਨਿਗਮ ਦੇ ਵਿੱਚ ਰਿਸ਼ਵਤ ਦਾ ਚਲਨ ਹੈ, ਲੈਣ ਦੇਣ ਹੈ।
ਪ੍ਰਦੀਪ ਜੀ, ਇੱਕ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ। ਦੇਖੋ ਜੀ ਜੀ,
ਇੱਕ ਮਿੰਟ, ਐਮਟੀਬੀ ਦੀ ਮੈਂ ਗੱਲ ਖਤਮ ਕਰ ਦਵਾਂ ਲਾਸਟ ਜਿਹੜੀ ਉਹਨਾਂ ਦੀ ਐਮਟੀਬੀ ਦੀ। ਮੈਂ ਕਿਹਾ ਜੀ ਵੀ ਇਹ ਕਿਸ ਤਰ੍ਹਾਂ? ਕਹਿੰਦੇ ਜੀ ਇਹਦੀ ਇਨਕੁਆਇਰੀ ਚੱਲ ਰਹੀ ਹੈ। ਮੈਂ ਕਿਹਾ ਵੀ ਮੈਨੂੰ ਦੱਸ ਦਿਓ ਵੀ ਆਹ ਜਿਹੜਾ ਵੀ ਇਹ ਜਿਹੜੀ 3 ਮਹੀਨੇ ਦੀ ਸਜ਼ਾ ਦਿੱਤੀ ਆ ਉਹਨੂੰ, ਵੀ ਇਹ ਤੋਂ ਵੱਧ ਵੀ ਦਿੱਤੀ ਜਾ ਸਕਦੀ ਹੈ ਜੇ ਇਹੀ ਹੈ ਤੁਹਾਡੇ ਵਿਧਾਨ ਦੇ ਵਿੱਚ, ਤੁਹਾਡੇ ਨਗਰ ਨਿਗਮ ਦੇ ਸੰਵਿਧਾਨ 'ਚ? ਤੇ ਉਹ ਕਹਿੰਦੇ ਮੈਂ ਬਿਮਾਰ ਆ, ਮੈਂ ਛੁੱਟੀ ਤੇ ਆ। ਦੇਖੋ, ਇਸ ਤਰ੍ਹਾਂ ਦਾ ਮੈਟਰ ਜਿਹੜਾ ਖੁੱਲੇ ਦਰਬਾਰਾਂ 'ਚ ਘੁੰਮਦਾ ਹੋਵੇ, ਉਹ ਚਰਚਿਤ ਮੈਟਰ ਹੋਵੇ, ਸੱਤਾਧਾਰੀ ਦੇ ਵਿਰੋਧੀਆਂ ਦੇ ਨਜ਼ਰ 'ਚ ਹੋਵੇ, ਔਰ ਇਹ ਤਾਂ ਟਿਪਸ ਤੇ ਯਾਦ ਹੋ ਜਾਣਾ।
ਇਹ ਬਹੁ ਚਰਚਿਤ ਮੈਟਰ ਹੈ ਜੀ ਇਹ।
ਸਾਨੂੰ 2 ਦਿਨਾਂ ਦੇ ਵਿੱਚ ਟਿਪਸ ਤੇ ਯਾਦ ਹੋ ਗਿਆ, ਇਹ ਤਾਂ 1.5-2 ਸਾਲ ਤੋਂ ਚੱਲੀ ਜਾਂਦਾ। ਉਹਨਾਂ ਨੂੰ ਹਜੇ ਕਹਿੰਦੇ ਜੀ ਮੈਂ ਦੇਖ ਕੇ ਦੱਸਦਾ। ਇਹ ਸਾਰੇ ਨਗਰ ਨਿਗਮ ਦੇ ਬਹਾਨੇ ਆ। ਦਰਸ਼ਕਾਂ ਨੂੰ ਦੱਸ ਦੇਵਾਂ ਵੀ ਇਹ ਲੋਕਾਂ ਦੀ ਖੱਜਲ ਖੁਆਰੀ ਆ।
ਬਿਲਕੁਲ ਦੀਪਕ ਜੀ, ਤਾਂ ਇੱਕ ਸਵਾਲ ਵੱਡਾ ਇਹ ਵੀ ਪੈਦਾ ਹੁੰਦਾ ਇੱਥੇ, ਨਗਰ ਨਿਗਮ ਨੇ 3 ਮਹੀਨਿਆਂ ਲਈ ਉਸ ਦਾ ਲਾਇਸੈਂਸ ਸਸਪੈਂਡ ਕਰ ਦਿੱਤਾ, ਕਿਹੜੀ ਸੂਰਤ ਦੇ ਵਿੱਚ ਕੀਤਾ? ਕਿਤੇ ਨਾ ਕਿਤੇ ਉਹ ਨਗਰ ਨਿਗਮ ਦੀ ਨਿਗਾਹ ਦੇ ਵਿੱਚ ਉਹ ਦੋਸ਼ੀ ਪਾਇਆ ਗਿਆ ਤਾਂ ਹੀ ਗਿਆ।
ਬਿਲਕੁਲ
ਦੂਜੀ ਇੱਕ ਜਿਹੜੀ ਹਾਈਲਾਈਟਡ ਜਿਹੜੀ ਲਾਈਨ ਹੈ, ਜਿਹੜੀਆਂ ਗੱਲਾਂ ਨੇ, ਉਹ ਕਹਿੰਦੇ ਨੇ ਕਿ ATP MTP ਅਫਸਰਾਂ ਦੇ ਨਾਂ ਤੇ ਉਹ ਆਰਕੀਟੈਕਚਰ ਹੈ ਜਿਹੜਾ ਉਹ ਰਿਸ਼ਵਤਾਂ ਮੰਗਦਾ, ਤਾਂ ਉਹਦੀ ਉਹ ਬਕਾਇਦਾ ਰਿਕਾਰਡਿੰਗ ਹੈ, ਨਗਰ ਨਿਗਮ ਦੇ ਉਹਦੀ FIR ਕਿਉਂ ਨਹੀਂ ਕਰਵਾਈ ਬਕਾਇਦਾ ਐਫੀਡੇਵਿਟ ਦੇਣ ਦੇ ਬਾਵਜੂਦ?
ਉਹ ਰਿਕਾਰਡਿੰਗ 'ਚ ਵੀ ਹੈਗੀ। ਦੇਖੋ, ਜਿਹੜੀ ਆ ਉੱਥੇ ਮੰਗਦਾ ਕੋਈ ਜਾਂ ਨਹੀਂ ਮੰਗਦਾ ਇਹ ਰੱਬ ਜਾਣੇ। ਸਾਡਾ ਅਦਾਰਾ ਜਿਹੜਾ ਇਹਨੂੰ ਵੈਰੀਫਾਈ ਨਹੀਂ ਕਰਦਾ ਵੀ ਨਗਰ ਨਿਗਮ ਦੇ ਵਿੱਚ ਕੋਈ ਰਿਸ਼ਵਤ ਲੈਂਦਾ। ਅਸੀਂ ਤਾਂ ਕਹਿੰਦੇ ਵੀ ਦਾਲ ਕਾਲੀ ਆ।
ਬਿਲਕੁਲ
ਜੇ ਰਿਕਾਰਡਿੰਗ ਦੇ ਵਿੱਚ ਉਹ ਸ਼ਰੇਆਮ ਆਰਕੀਟੈਕਟ ਮੰਗਦਾ ਤੇ ਮੇਰਾ ਜਿਹੜਾ ਆ ਵੀ ਇਹਦਾ ਫਲਾਨੇ ਦਾ ਹਿੱਸਾ ਇੰਨਾ, ਫਲਾਨੇ ਦਾ ਹਿੱਸਾ, ਫਲਾਨੇ ਦਾ ਹਿੱਸਾ, ਤੇ ਉਹ ਰਿਕਾਰਡਿੰਗ ਦੇ ਬਿਹਾਫ ਦੇ ਉੱਤੇ ਨਗਰ ਨਿਗਮ ਵਾਲਿਆਂ ਨੂੰ, ਆਰਕੀਟੈਕਟ ਨੂੰ ਜਿਹੜੀ ਉਹਨਾਂ ਦੀ ਕਾਨੂੰਨਨ ਸਜ਼ਾ ਹੈ, ਉਹਦੇ ਲਾਇਸੈਂਸ 3 ਮਹੀਨੇ ਲਈ ਰੱਦ ਕਰਨਾ ਜਾਂ ਉਹਦੇ ਵੈਰੀਫਾਈ ਨਹੀਂ ਕਰਨਾ, ਉਹਦੇ ਸੰਬੰਧੀ ਬਿਲਕੁਲ ਤੁਹਾਡੀ ਗੱਲ ਜਾਇਜ਼ ਆ, ਉਹਦੇ ਤੇ FIR ਹੋਣੀ ਵੀ ਬਣਦੀ ਆ।
ਆਪਣੇ ਪੱਧਰ ਤੇ ਨਗਰ ਨਿਗਮ ਨੂੰ ਜ਼ਰੂਰ ਮੇਰੇ ਹਿਸਾਬ ਨਾਲ ਪੁਲਿਸ ਕੰਪਲੇਂਟ ਉਸ ਦੀ ਕਰਨੀ ਚਾਹੀਦੀ ਸੀ ਜੀ।
ਬਿਲਕੁਲ।
ਦੂਜੇ ਪਾਸੇ ਦੀਪਕ ਜੀ, ਆਪਾਂ ਗੱਲ ਕਰ ਲਈਏ ਬ੍ਰਹਮ ਸ਼ੰਕਰ ਜਿੰਪਾ ਦੀ। ਦੇਖੋ, ਨਗਰ ਨਿਗਮ ਦੇ ਵਿੱਚੋਂ ਕੱਲ ਪਰਸੋਂ ਵੀ ਗਏ ਆ, ਬੜਾ ਇੱਜ਼ਤ ਮਾਣ ਹੋਇਆ ਸਫਾਈ ਸੇਵਕਾਂ ਵੱਲੋਂ, ਹੈ ਨਾ, ਮੂੰਹ ਤੇ ਨਾਅਰੇ ਲਾ ਦਿੱਤੇ ਗਏ, punjab ਸਰਕਾਰ ਮੁਰਦਾਬਾਦ। ਵਿਰੋਧੀ ਧਿਰ ਦੇ ਵਿੱਚ ਇਹਨਾਂ ਨੂੰ ਸਭ ਕੁਝ ਪਤਾ ਹੁੰਦਾ। ਉਦੋਂ ਮੇਰੇ ਚੈਨਲਾਂ ਤੇ ਰਿਕਾਰਡਿੰਗਾਂ ਜੀ ਇਹਨਾਂ ਦੀਆਂ, ਚੈਨਲਾਂ ਤੇ ਖਬਰਾਂ ਚੱਲੀਆਂ, ਕਹਿੰਦੇ 10-10 15-15 ਸਾਲ ਤੋਂ ਅਫਸਰਾਂ ਨੂੰ ਇੱਕ ਸੀਟ ਤੇ ਬੈਠਿਆਂ ਨੂੰ ਹੋ ਗਿਆ, ਕਿਉਂ ਨਹੀਂ ਬਦਲੇ ਗਏ? ਤਾਂ ਮੈਂ ਜਿੰਪਾ ਜੀ ਨੂੰ ਕਹਿਣਾ ਚਾਹੁੰਦਾ ਕਿ ਜੇਕਰ ਤੁਸੀਂ ਅਜੇ ਵੀ ਕੁੰਭਕਰਨੀ ਨੀਂਦ ਦੇ ਵਿੱਚੋਂ ਜਾਗ ਜਾਓ, ਸਮਾਂ ਅਜੇ ਵੀ 1.5 ਸਾਲ ਦਾ ਸਮਾਂ ਕੁਝ ਹੈਗਾ। ਹੁਸ਼ਿਆਰਪੁਰ ਦੀ ਜੇਕਰ ਤੁਸੀਂ ਕੋਈ ਸੂਰਤ ਨਹੀਂ ਸੁਧਾਰ ਸਕਦੇ, ਘੱਟੋ ਘੱਟ ਆਮ ਲੋਕਾਂ ਦੀ ਆਵਾਜ਼ ਬਣ ਜਾਓ। ਜਿਹੜੀ ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਸ ਲਈ ਮੈਨੂੰ ਲੱਗਦਾ ਕਿ ਜਿੰਪਾ ਜੀ ਨੂੰ ਜਿਹੜੇ ਉਹ ਕੁਛ ਨਾ ਕੁਛ ਤੁਰੰਤ ਫੁਰਤੀ ਦਿਖਾਉਂਦੇ ਹੋਏ ਕਦਮ ਚੁੱਕਣੇ ਚਾਹੀਦੇ ਨੇ। ਦੀਪਕ ਜੀ।
ਚੇਤਨ ਜੀ, ਜਿੰਪਾ ਜੀ ਕੀ ਸੋਚਦੇ ਆ ਕੀ ਨਹੀਂ ਸੋਚਦੇ, ਅੱਜ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇਣ ਲੱਗਾ। ਇੱਕ ਗੜ੍ਹਸ਼ੰਕਰ ਤਹਿਸੀਲ ਦੇ ਵਿੱਚ ਇੱਕ ਜ਼ਮੀਨ ਨੂੰ ਲੈ ਕੇ ਬਹੁਤ ਵੱਡਾ ਘਪਲਾ ਹੋਇਆ। ਉਹਦੀ ਮੈਂ ਇੱਕ ਨਿਊਜ਼ ਆਪਣੇ ਪੰਜਾਬੀ ਜਾਗਰਣ ਰਾਹੀਂ ਜਿਹੜੀ ਹੈ ਉਹ ਛਾਪੀ।
ਉਸ ਤੋਂ ਬਾਅਦ ਜਿੰਪਾ ਜੀ ਦੇ ਕੋਲ ਮੈਂ ਉਹ ਸਾਰੇ ਉਹਦੇ ਪ੍ਰੂਫ ਦੇ ਦਿੱਤੇ। ਉਹਦੇ ਵਿੱਚ ਇੱਕ ਤਹਿਸੀਲਦਾਰ ਦਾ ਵੀ ਨਾਂ ਦਾ ਸੀਗਾ ਕਿ ਉਹ ਵੀ ਇਨਵੋਲਵ ਹੈ। ਤੇ ਮੈਨੂੰ ਉਸ ਵੇਲੇ ਮੰਤਰੀ ਸਾਹਿਬ ਜਿੰਪਾ ਜੀ ਨੇ ਮੈਨੂੰ ਦਿੱਤਾ ਵੀ ਆਪਾਂ, ਮੈਂ ਕਿਹਾ ਉਸ ਦਿਨ ਸ਼ੁੱਕਰਵਾਰ ਸੀਗਾ, ਤੇ ਉਹ ਕਹਿੰਦੇ ਜੀ ਵੀ ਆਪਾਂ ਮੰਡੇ ਆ, ਕੋਈ ਆਪਣਾ ਅਫਸਰ ਚੰਡੀਗੜ੍ਹ ਤੋਂ ਵੀ ਸੱਦ ਲੈਂਦੇ ਆ, ਚੱਲਦੇ ਆ। ਤੇ ਮੈਂ ਤਾਂ ਚੇਤਨ ਜੀ ਅੱਜ ਤੱਕ ਜਿੰਪਾ ਜੀ ਨੂੰ, ਉਹ ਮੰਤਰੀ ਪਦ ਤੋਂ ਵੀ ਹਟ ਗਏ, ਮੈਂ ਉਡੀਕੀ ਜਾਂਦਾ।
ਸੋਮਵਾਰ ਉਡੀਕ ਰਹੇ ਹੋ ਤੁਸੀਂ ਅਜੇ ਤੱਕ।
ਉਹ ਫੇਰ ਮੈਨੂੰ ਆਪਣੇ, ਮੈਂ ਮਾਣ ਕਰਦਾ ਆਪਣੀ ਪੰਜਾਬੀ ਜਾਗਰਣ ਦੇ ਉੱਤੇ, ਮੈਂ ਧੰਨਵਾਦ ਕਰਦਾ ਆਪਣੀ ਪੰਜਾਬੀ ਜਾਗਰਣ ਦਾ, ਉਸ ਦੇ ਉੱਤੇ 3-4 ਖਬਰਾਂ ਲਗਾਉਣ ਤੋਂ ਬਾਅਦ ਉਹਨਾਂ ਬੰਦਿਆਂ ਤੇ ਉਹ ਪਰਚਾ ਹੋਇਆ, ਤਾਂ ਉਹ ਮੈਟਰ ਜਿਹੜਾ ਹੈ ਕਲੋਜ਼ ਹੋਇਆ। ਪਰ ਇਹਨਾਂ ਨੂੰ ਦਿੱਤੀਆਂ ਹੋਈਆਂ ਜਿਹੜੀਆਂ ਸ਼ਿਕਾਇਤਾਂ ਸੀ ਜਾਂ ਇਹਨਾਂ ਨੂੰ ਦਿੱਤੇ ਹੋਏ ਪ੍ਰੂਫ ਸੀ, ਧੂੜ ਨਹੀਂ ਮੈਂ ਕਹਿ ਸਕਦਾ, ਉਹ WhatsApp ਦੀ ਸ਼ਾਨ ਬਣ ਕੇ ਹੀ ਰਹਿ ਗਏ।
ਧੂੜ ਫੱਕ ਰਹੇ ਨੇ ਅਜੇ ਵੀ।
ਉਹ ਅੱਜ ਵੀ ਉਹਨਾਂ ਦੇ ਗਰੁੱਪ 'ਚ ਪਏ ਹੋਣੇ ਆ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਦੀਪਕ ਜੀ।
Thank you ਜੀ।
ਜੀ ਸੋ ਦੋਸਤੋ, ਇਹ ਨਗਰ ਨਿਗਮ ਹੁਸ਼ਿਆਰਪੁਰ ਦਾ ਇੱਕ ਮਾਮਲਾ ਜਿਹੜਾ ਉਜਾਗਰ ਕੀਤਾ ਗਿਆ ਦਾਰਾ hoshiarpur news ਵੱਲੋਂ, ਮੇਰੇ ਵੱਲੋਂ, ਦੀਪਕ ਅਗਨੀਹੋਤਰੀ ਜੀ ਵੱਲੋਂ। ਤਾਂ ਨਗਰ ਨਿਗਮ ਦੇ ਅਧਿਕਾਰੀਆਂ ਦੀ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਰਹੀ ਹੈ ਇਸ ਸਾਰੇ ਐਪੀਸੋਡ ਦੌਰਾਨ, ਉਸ ਬਾਬਤ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਦੂਜੀ ਗੱਲ ਇਹ ਹੈ ਕਿ ਦੋ ਦੋ ਮੰਤਰੀਆਂ ਦੇ ਕੋਲ ਘੁੰਮਣ ਦੇ ਬਾਵਜੂਦ ਰਮਨ ਕੁਮਾਰ ਨੂੰ ਇਨਸਾਫ ਨਾ ਮਿਲਣਾ, ਜਾਂ ਰਮਨ ਕੁਮਾਰ ਸਮੇਤ ਹੋਰ ਪਤਾ ਨਹੀਂ ਕਿੰਨੇ ਕੁ ਰਮਨ ਕੁਮਾਰ ਹੋਣਗੇ, ਕਿੰਨੇ ਕੁ ਆਮ ਲੋਕ ਹੋਣਗੇ ਜਿਨ੍ਹਾਂ ਦੀ ਖੱਜਲ ਖੁਆਰੀ ਨਿਤ ਦਿਨ ਨਗਰ ਨਿਗਮ ਦੇ ਵਿੱਚ ਹੁੰਦੀ ਹੋਵੇਗੀ। ਤਾਂ ਜੇਕਰ ਇਹੀ ਦਿਨ ਰਹੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਲੋਕਾਂ ਦਾ ਗੁੱਸਾ ਜਿਹੜਾ ਉਹ ਇੱਕ ਰੋਸ ਲਹਿਰ ਬਣ ਕੇ ਉੱਭਰੇਗਾ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਸਾਰਾ।